ਹਮੇਸ਼ਾ ਹੀ ਬਹੁਤ ਸਾਰੀਆਂ ਮੌਤਾਂ ਹੁੰਦੀਆਂ ਨੇ ਚਾਈਨਾ ਡੋਰ ਨਾਲ, ਤਾਂ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਨੇ ਜ਼ਰੂਰ ਰੋਡ ਦੇ ਉੱਪਰ ਉਤਰ ਆਈਆਂ ਨੇ।
ਅਸੀਂ ਦੋ ਹਜ਼ਾਰ ਸੋਲਾਂ ਤੋਂ ਇਹ ਪ੍ਰੋਟੈਸਟ ਕਰ ਰਹੇ ਹਾਂ ਕਿ ਜਿਹੜੀ ਚਾਈਨਾ ਡੋਰ ਹੈ, ਉਹ ਬੰਦ ਕੀਤੀ ਜਾਵੇ। ਮੈਂ ਤੇ ਕਵਾਂਗੀ ਪੇਰੈਂਟਸ ਨੂੰ ਇਹ ਚਾਹੀਦਾ, ਤੁਸੀਂ ਆਪਣੇ ਪੈਸੇ ਖਰਚ ਕੇ ਬੱਚਿਆਂ ਨੂੰ ਇੱਕ ਤੇ ਹਥਿਆਰ ਲਿਆ ਕੇ ਦੇ ਰਹੇ ਹੋ, ਦੂਸਰਾ ਲੋਕਾਂ ਦੀਆਂ ਬਦਦੁਆਵਾਂ ਲੈ ਰਹੇ ਹੋ।
ਤੇ ਜਿੱਦਾਂ ਨਸ਼ਾ ਨਹੀਂ ਨਾ ਖਤਮ ਕਰ ਸਕੀ, ਉਹ ਇਸੇ ਤਰੀਕੇ ਨਾਲ ਅਜੇ ਤੱਕ ਜਿਹੜਾ ਵਾ ਇਹ ਸਰਕਾਰ ਇਸ ਤੇ ਨੱਥ ਨਹੀਂ ਪਾ ਸਕੀ।
ਹਮੇਸ਼ਾ ਹੀ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਰੋਡ ਦੇ ਉੱਤਰ ਆਉਂਦੇ ਹੋ, ਤੁਹਾਡੇ ਨਾਲ ਸਮਾਜ ਸੇਵੀ ਸੰਸਥਾਵਾਂ ਉਤਰਦੀਆਂ ਨੇ, ਠੱਲ ਨਹੀਂ ਪੈਂਦੀ, ਦਾਅਵੇ ਤੇ ਹਵਾ ਦੇ ਵਿੱਚ ਵਾਅਦੇ ਰਹਿ ਜਾਂਦੇ ਨੇ।
ਕੋਈ ਇੱਕ ਤਾਂ ਵੀਡੀਓ ਦਿਖਾ ਦਿਓ ਕਿ ਪੁਲਿਸ ਪ੍ਰਸ਼ਾਸਨ ਨੇ ਡੋਰ ਦੇ ਨਾਲ ਕਿਸੇ ਨੂੰ ਫੜਿਆ ਹੋਇਆ। ਦੂਸਰੇ ਨੰਬਰ ਤੇ ਜਿੰਨੀ ਪਿਛਲੀ ਵਾਰ ਸਖਤੀ ਸੀ, ਪੇਰੈਂਟਸ ਤੇ ਵੀ ਐਕਸ਼ਨ ਲਿੱਤਾ ਗਿਆ ਸੀ, ਤੁਸੀਂ ਮੈਨੂੰ ਇੱਕ ਵਾਰੀ ਦਿਖਾ ਦਿਓ ਆ ਹੁਣ।
On Air ਨਾਲ ਜੁੜੇ ਹੋ ਤੁਸੀਂ, ਮੈਂ ਤੁਹਾਡਾ ਦੋਸਤ ਧਰਮਵੀਰ ਕੇ ਲਾਲੀ। ਚਾਈਨਾ ਡੋਰ ਯਾਨੀ ਕਿ ਮੌਤ ਦੀ ਡੋਰ ਨੂੰ ਲੈ ਕੇ ਹਮੇਸ਼ਾ ਹੀ ਪ੍ਰਸ਼ਾਸਨ ਵੱਲੋਂ ਕਿਹਾ ਜਾਂਦਾ ਕਿ ਠੱਲ ਪਾਈ ਜਾ ਰਹੀ ਹੈ, ਪਰ ਸਮਾਜ ਸੇਵੀ ਸੰਸਥਾਵਾਂ ਵੱਲੋਂ ਅੱਜ ਹਾਲ ਬਾਜ਼ਾਰ ਦੇ ਬਾਹਰ ਰੋਡ ਤੇ ਉਤਰਨਾ ਪਿਆ। ਚਾਈਨਾ ਡੋਰ ਜਿਹੜੀ ਹੈ ਇਹਨੂੰ ਮੌਤ ਦੀ ਡੋਰ ਸਮਝਿਆ ਜਾਂਦਾ ਹੈ, ਤਾਂ ਹਮੇਸ਼ਾ ਹੀ ਬਹੁਤ ਸਾਰੀਆਂ ਮੌਤਾਂ ਹੁੰਦੀਆਂ ਨੇ ਚਾਈਨਾ ਡੋਰ ਨਾਲ, ਤਾਂ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਨੇ ਜ਼ਰੂਰ ਰੋਡ ਦੇ ਉੱਪਰ ਉਤਰ ਆਈਆਂ ਨੇ। ਤਾਂ ਤਸਵੀਰਾਂ ਵਿੱਚ ਦੇਖ ਰਹੇ ਹੋ ਤੁਸੀਂ ਕਿ ਚਾਈਨਾ ਡੋਰ ਨੂੰ ਬੰਦ ਕਰਨ ਦੇ ਨਾਅਰੇ ਲਾਏ ਜਾ ਰਹੇ ਨੇ। ਹਾਂਜੀ ਮੈਮ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਹਨੀ ਮਹਿਰਾ, Executive Member Anti Crime Animal Protection ਤੋਂ।
ਮੈਮ, ਚਾਈਨਾ ਡੋਰ ਹਮੇਸ਼ਾ ਦੀ ਤਰ੍ਹਾਂ ਫਿਰ ਮਾਰਕੀਟ ਦੇ ਵਿੱਚ ਮਿਲ ਰਹੀ ਹੈ। ਚਾਈਨਾ ਡੋਰ ਨਾਲ ਬਹੁਤ ਮੌਤਾਂ ਵੀ ਹੁੰਦੀਆਂ ਨੇ, ਪਰ ਤੁਹਾਡੇ ਜਿਹੀਆਂ ਸਮਾਜ ਸੇਵੀ ਸੰਸਥਾਵਾਂ ਨੂੰ ਰੋਡ ਤੇ ਉਤਰਨਾ ਪੈਂਦਾ ਹੈ, ਕਿਵੇਂ ਦੇ?
ਸਰ, ਅਸੀਂ ਦੋ ਹਜ਼ਾਰ ਸੋਲਾਂ ਤੋਂ ਇਹ ਪ੍ਰੋਟੈਸਟ ਕਰ ਰਹੇ ਹਾਂ ਕਿ ਜਿਹੜੀ ਚਾਈਨਾ ਡੋਰ ਹੈ, ਉਹ ਬੰਦ ਕੀਤੀ ਜਾਵੇ। ਇਹ ਡੋਰ ਨੂੰ ਆਪਾਂ ਹਥਿਆਰ ਕਹਿੰਦੇ ਆ, ਜਿਹੜੀ ਕਿ ਲੋਕਾਂ ਦੀ ਔਰ ਪੰਛੀਆਂ ਦੀ ਦੋਨਾਂ ਦੀ ਜਾਨ ਲੈਂਦੀ ਹੈ। ਅਸੀਂ ਬਹੁਤ ਸਾਲਾਂ ਤੋਂ ਇਹ ਪ੍ਰੋਟੈਸਟ ਕਰਕੇ ਸਰਕਾਰ ਨੂੰ ਕਹਿ ਰਹੇ ਹਾਂ ਕਿ ਬੰਦ ਕੀਤੀ ਜਾਵੇ, ਪਰ ਸਰਕਾਰ ਦੀ ਬਹੁਤ ਵੱਡੀ ਨਾਕਾਮੀ ਹੈ। ਜਿਸ ਤਰ੍ਹਾਂ ਨਸ਼ਾ ਵਿਕਦਾ ਹੈ ਔਰ ਨਸ਼ਾ ਨਹੀਂ ਬੰਦ ਹੋ ਰਿਹਾ, ਉਸੇ ਤਰ੍ਹਾਂ ਇਹ ਡੋਰ ਨਹੀਂ ਬੰਦ ਹੋ ਰਹੀ ਤੇ ਸਰਕਾਰ ਨੂੰ ਚਾਹੀਦਾ ਹੈ ਇਹਨੂੰ ਬੰਦ ਕੀਤਾ ਜਾਵੇ।
ਇਹਦੇ ਲਈ ਬੜੀਆਂ ਮੌਤਾਂ ਵੀ ਹੁੰਦੀਆਂ ਨੇ, ਪਰ ਕਿਉਂ ਨਹੀਂ ਸੋਝੀ ਆਉਂਦੀ, ਕਿਉਂ ਨਹੀਂ ਇਸ ਚੀਜ਼ ਤੇ ਠੱਲ ਪਾਈ ਜਾਂਦੀ ਜੀ? ਹਮੇਸ਼ਾ ਦਾਅਵੇ ਕੀਤੇ ਜਾਂਦੇ ਨੇ ਕਿ ਚਾਈਨਾ ਡੋਰ ਬੰਦ ਹੋ ਰਹੀ ਹੈ, ਪਰ ਜਦੋਂ ਤਿਉਹਾਰ ਆਉਂਦੇ ਨੇ, ਲੋਹੜੀ ਦਾ ਤਿਉਹਾਰ ਆ ਰਿਹਾ, ਤਾਂ ਹੁਣ ਚਾਈਨਾ ਡੋਰ ਧੜੱਲੇ ਨਾਲ ਮਾਰਕੀਟ ਦੇ ਵਿੱਚ ਮਿਲਦੀ ਹੈ।
ਸਰ, ਇਹ ਨਾਕਾਮੀ ਇਸ ਕਰਕੇ ਹੈ ਕਿ ਜਿਹੜੇ ਪੇਰੈਂਟਸ ਹੈ, ਉਹ ਆਪਣੇ ਬੱਚਿਆਂ ਨੂੰ ਨਹੀਂ ਰੋਕਦੇ। ਮੈਂ ਤੇ ਕਵਾਂਗੀ ਪੇਰੈਂਟਸ ਨੂੰ ਇਹ ਚਾਹੀਦਾ, ਤੁਸੀਂ ਆਪਣੇ ਪੈਸੇ ਖਰਚ ਕੇ ਬੱਚਿਆਂ ਨੂੰ ਇੱਕ ਤੇ ਹਥਿਆਰ ਲਿਆ ਕੇ ਦੇ ਰਹੇ ਹੋ, ਦੂਸਰਾ ਲੋਕਾਂ ਦੀਆਂ ਬਦਦੁਆਵਾਂ ਲੈ ਰਹੇ ਹੋ, ਕਿਉਂਕਿ ਜਦੋਂ ਕਿਸੇ ਦੇ ਚੋਟ ਲੱਗਦੀ ਹੈ ਜਾਂ ਕਿਸੇ ਦੀ ਜਾਨ ਜਾਂਦੀ ਹੈ ਨਾ, ਤੇ ਉਹਦੀਆਂ ਬਦਦੁਆਵਾਂ ਵੀ ਨਿਕਲਦੀਆਂ ਹੈ। ਤੇ ਤੁਸੀਂ ਪੈਸੇ ਖਰਚ ਕੇ ਕਿਉਂ ਆਪਣੇ ਬੱਚਿਆਂ ਨੂੰ ਬਦਦੁਆਵਾਂ ਦਵਾ ਰਹੇ ਹੋ? ਬਦਦੁਆਵਾਂ ਦੀ ਜਗ੍ਹਾ ਉਹਨਾਂ ਨੂੰ ਇੰਜੋਇਮੈਂਟ ਵਾਸਤੇ ਜਿਹੜੀ ਟ੍ਰੈਡੀਸ਼ਨਲ ਡੋਰ ਹੈ ਸਾਡੀ, ਉਹ ਦਿੱਤੀ ਜਾਵੇ।
ਪਰ ਮਾਪੇ ਵੀ ਮਜਬੂਰ ਹੋ ਜਾਂਦੇ ਨੇ ਜਦੋਂ ਬੱਚੇ ਆਉਂਦੇ ਨੇ ਕਿ ਅਸੀਂ ਚਾਈਨਾ ਡੋਰ ਹੀ ਲੈਣੀ ਹੈ, ਰਵਾਇਤੀ ਡੋਰਾਂ ਨੂੰ ਭੁੱਲਦੇ ਜਾ ਰਹੇ ਆ। ਚਾਈਨਾ ਡੋਰ ਵਾਸਤੇ ਮਜਬੂਰੀਆਂ ਬਣਾ ਦਿੰਦੇ ਨੇ ਮਾਪਿਆਂ ਦੀਆਂ ਵੀ।
ਦੇਖੋ ਸਰ, ਇਹ ਹੈ ਕਿ ਜਦੋਂ ਬੱਚਿਆਂ ਦੀ ਅ, ਜਿਹੜਾ ਫਿਊਚਰ ਹੈ, ਉਹ ਮਾਪਿਓ ਜਿਹੜੇ ਆ ਉਹ ਸਿਕਿਉਰ ਕਰਦੇ ਨੇ।
ਜੇ ਅਸੀਂ ਆਪਣੇ ਬੱਚਿਆਂ ਨੂੰ ਸਮਝਾਵਾਂਗੇ, ਜਦੋਂ ਬੱਚਾ ਸਾਡਾ ਕੋਈ ਗਲਤ ਕੰਮ ਕਰਦਾ, ਸਾਨੂੰ ਉਹਦੇ ਵਾਸਤੇ ਡਾਂਟਣਾ ਵੀ ਪੈਂਦਾ ਹੈ, ਇੱਕ ਅੱਧਾ ਥੱਪੜ ਵੀ ਲਗਾਉਣਾ ਪੈਂਦਾ ਹੈ ਕਿ ਕਿਉਂ ਆਪਾਂ ਆਪਣੇ ਬੱਚਿਆਂ ਨੂੰ ਸਮਝਾ ਨਹੀਂ ਸਕਦੇ? ਇੰਨਾ ਕੁ ਤੇ ਆਪਣਾ ਹੱਕ ਹੁੰਦਾ ਕਿ ਬੱਚਿਆਂ ਨੂੰ ਸਮਝਾਈਏ ਕਿ ਨਹੀਂ, ਤੁਸੀਂ ਕਿਸੇ ਦੀ ਜਾਨ ਲੈ ਰਹੇ ਹੋ, ਆਪਣੇ ਫਨ ਵਾਸਤੇ ਕਿਸੇ ਦੀ ਜਾਨ ਨਹੀਂ ਲੈਣੀ ਚਾਹੀਦੀ। ਔਰ ਇੱਕ ਚੀਜ਼, ਚਲੋ ਇਨਸਾਨ ਤੇ ਜਾਂਦੇ ਜਾਂਦੇ ਆ, ਜਿਹੜੇ ਪੰਛੀ ਜਿਹੜੇ ਬੋਲ ਨਹੀਂ ਸਕਦੇ, ਉਹਨਾਂ ਦਾ ਦਰਦ ਕੌਣ ਸਮਝੇਗਾ? ਜੇ ਤੇ ਸਾਡੇ ਬੱਚੇ ਘਰ ਬੈਠੇ ਆ ਤੇ ਪੰਛੀਆਂ ਦੇ ਬੱਚੇ ਵੀ ਆਲਣਿਆਂ ਵਿੱਚ ਹੁੰਦੇ ਨੇ।
ਪਰ ਤੁਸੀਂ ਹੱਥ ਦੇ ਵਿੱਚ ਰਵਾਇਤੀ ਡੋਰ ਫੜੀ ਹੈ, ਇਹ ਰਵਾ- ਰਵਾਇਤੀ ਡੋਰ ਅੱਜ ਵੰਡੀ ਜਾ ਰਹੀ ਹੈ ਤੁਹਾਡੇ ਵੱਲੋਂ, ਕੀ ਜਾਪਦਾ ਕਿ ਇਸ ਨਾਲ ਜਿਹੜੇ ਆਮ ਜਨਤਾ ਉਸ ਦਾ ਹੀ ਪ੍ਰਭਾਵ ਪਏਗਾ ਕਿ ਰਵਾਇਤੀ ਡੋਰ ਜਿਹੜੀ ਹੈ ਸਾਡੀ ਅਹਿਮੀਅਤ ਦੇਣੀ ਚਾਹੀਦੀ ਹੈ, ਚਾਈਨਾ ਡੋਰ ਨੂੰ ਭੁੱਲਣਾ ਚਾਹੀਦਾ?
ਸਰ, ਅਸੀਂ ਦੋ ਹਜ਼ਾਰ ਸੋਲਾਂ ਤੋਂ ਹੀ ਇਦਾਂ ਕਰ ਰਹੇ ਹਾਂ। ਚਾਈਨਾ ਡੋਰ ਜਿਹੜਾ ਉਹਨੂੰ ਆਪਾਂ ਜਲਾਉਂਦੇ ਆ, ਉਹਨਾਂ ਦੇ ਪੁਤਲੇ ਜਲਾਉਂਦੇ ਆ ਜਾਂ ਇਸ ਤਰ੍ਹਾਂ ਪ੍ਰਿੰਟ ਆਊਟ ਕੱਢ ਕੇ ਜਲਾਉਂਦੇ ਆ, ਔਰ ਜਿਹੜੀ ਰਵਾਇਤੀ ਡੋਰ ਹੈ ਉਹ ਵੰਡੀ ਜਾਂਦੀ ਹੈ ਤਾਂ ਜੋ ਲੋਕਾਂ ਨੂੰ ਸਮਝ ਆਏ ਕਿ ਇਹ ਵਾਲੀ ਡੋਰ ਜਿਹੜੀ ਹੈ ਨਾ, ਇਹ ਡਿਸੋਲਵਲ ਹੈ, ਕਿ ਇਹ ਜਿਹੜੀ ਹੈ ਅਹ, ਠੰਡ ਨਾਲ ਕੁਝ ਦੇਰ ਬਾਅਦ ਮਰ ਜਾਂਦੀ ਹੈ ਡੋਰ। ਇਹ ਜਿਹੜੀ ਚਾਈਨਾ ਡੋਰ ਹੈ ਉਹ ਉਸ ਤਰ੍ਹਾਂ ਦੀ ਉਸ ਤਰ੍ਹਾਂ ਹੀ ਰਹਿੰਦੀ ਹੈ, ਉਹ ਡਿਸੋਲਵ ਨਹੀਂ ਹੁੰਦੀ। ਤੇ ਇਸ ਕਰਕੇ ਇਹ ਵਾਲੀ ਡੋਰ ਵੰਡਣੀ ਚਾਹੀਦੀ ਹੈ ਜਿਹਨਾਂ ਕਿਸੇ ਦਾ ਨੁਕਸਾਨ ਨਾ ਹੋਵੇ। ਬਸ ਆਹ ਸਾਡੀ ਕੋਸ਼ਿਸ਼ ਹੈ, ਆਪਾਂ ਕੋਸ਼ਿਸ਼ ਕਰਦੇ ਹਾਂ। ਲੋਕਾਂ ਨੂੰ ਚਾਹੀਦਾ ਸਮਝਣਾ ਕਿ ਅਸੀਂ ਕਿਸੇ ਦੀ ਜਾਨ ਨਾ ਲਈਏ, ਬਦਦੁਆਵਾਂ ਨਾ ਲਈਏ ਔਰ ਆਪਣੇ ਬੱਚਿਆਂ ਨੂੰ ਕਾਤਲ ਨਾ ਬਣਾਈਏ।
ਜ਼ਰੂਰ ਜੀ, ਬਦਦੁਆਵਾਂ ਬਹੁਤ ਮਿਲਦੀਆਂ ਨੇ, ਬੇਜ਼ੁਬਾਨਾਂ ਦੀ ਵੀ ਜਾਨ ਜਾਂਦੀ ਹੈ, ਤਾਂ ਜਿੱਥੇ ਆਮ ਜਨਤਾ ਪਰੇਸ਼ਾਨ ਹੁੰਦੀ ਹੈ ਉੱਥੇ ਇਹ ਜ- ਰਵਾਇਤੀ ਡੋਰ ਨੂੰ ਅਸੀਂ ਭੁੱਲਦੇ ਜਾ ਰਹੇ ਹਾਂ, ਪਰ ਚਾਈਨਾ ਡੋਰ ਯਾਨੀ ਕਿ ਮੌਤ ਦੀ ਡੋਰ ਨੂੰ ਅਸੀਂ ਬਹੁਤ ਅਹਿਮੀਅਤ ਦਿੰਦੇ ਹਾਂ। ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਚਾਈਨਾ ਡੋਰ ਹੀ ਵਰਤੋਂ ਦੇ ਵਿੱਚ ਲਿਆਂਦੀ ਜਾ ਰਹੀ ਹੈ, ਪਰ ਇਹ ਸਮਾਜ ਸੇਵੀ ਸੰਸਥਾਵਾਂ ਨੇ ਜਿਹੜੀਆਂ ਇਹ ਆਪਣੇ ਵਾਸਤੇ ਰੋਡ ਦੇ ਉੱਪਰ ਨਹੀਂ ਉਤਰੀਆਂ, ਇਹ ਸਾਰੇ ਆਮ ਜਨਤਾ ਦੇ ਵਾਸਤੇ ਰੋਡ ਦੇ ਉੱਪਰ ਉਤਰੀਆਂ ਨੇ। ਸਾਲ ਦੀ ਤਰ੍ਹਾਂ ਇਸ ਸਾਲ ਵੀ ਤੁਸੀਂ ਚਾਈਨਾ ਡੋਰ ਨੂੰ ਲੈ ਕੇ ਪ੍ਰੋਟੈਸਟ ਕਰ ਰਹੇ ਹੋ, ਠੀਕ ਹੈ?
ਦੇਖੋ ਜੀ, ਇਸ ਵਾਰ ਬਹੁਤ ਜ਼ਿਆਦਾ ਰੋਸ਼ ਹੈ ਸਾਡੇ ਵਿੱਚ, ਕਿਉਂਕਿ ਇਹ ਜਿਹੜੀ ਡੋਰ ਹੈਗੀ ਹੈ ਬੰਦ ਨਹੀਂ ਹੋ ਰਹੀ, ਇਹ ਨਸ਼ੇ ਦੇ ਵਾਂਗਰ ਪੰਜਾਬ ਦੇ ਵਿੱਚ ਵੱਧਦੀ ਜਾ ਰਹੀ। ਗਲੀ ਮੁਹੱਲੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਨਸ਼ੇ ਦੀ ਪੂੜੀ ਵਿਕਦੀ ਹੈ ਨਾ, ਉਸੇ ਤਰੀਕੇ ਨਾਲ ਛੋਟੇ ਛੋਟੇ ਬੱਚੇ ਜਿਹੜੇ ਅੱਜ ਵੀ ਜਿਹੜੀ ਹੈ ਗੱਟੂ ਜਿਹੜਾ ਲੈ ਕੇ ਆ ਰਹੇ ਆ। ਪੂਰੇ ਪੰਜਾਬ ਦੇ ਵਿੱਚ ਚਾਈਨਾ ਡੋਰ ਨੇ ਇਸ ਤਰੀਕੇ ਦੇ ਨਾਲ ਪੈਰ ਜੜ੍ਹਾਂ ਆਪਣੀਆਂ ਮਜ਼ਬੂਤ ਕਰ ਲਈਆਂ ਕਿ ਸ਼ਾਇਦ ਹੁਣ ਨਾਮੁਮਕਿਨ ਹੋ ਸਕ ਚੁੱਕਾ ਹੋਇਆ ਸਰਕਾਰ ਵਾਸਤੇ, ਜਿੱਦਾਂ ਨਸ਼ਾ ਨਹੀਂ ਨਾ ਖਤਮ ਕਰ ਸਕੀ, ਉਹ ਇਸੇ ਤਰੀਕੇ ਨਾਲ ਅਜੇ ਤੱਕ ਜਿਹੜਾ ਵਾ ਸਰਕਾਰ ਇਸ ਤੇ ਨੱਥ ਨਹੀਂ ਪਾ ਸਕੀ। ਪੂਰੇ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਮਰਦੇ ਨੇ, ਉਹਦੇ ਨਾਲ ਨਾਲ ਪਸ਼ੂ ਪੰਛੀ ਵੀ ਜ਼ਖਮੀ ਹੁੰਦੇ ਨੇ ਤੇ ਮੌਤ ਵੀ ਹੁੰਦੀ ਹੈ।
ਪਰ ਮੈਂ- ਮ- ਇਹਨੂੰ ਮੌਤ ਦੀ ਡੋਰ ਵੀ ਆਪਾਂ ਬੋਲਦੇ ਆ, ਪਰ ਫਿਰ ਵੀ ਮੌਤ ਦੀ ਡੋਰ ਸਮਝਦਿਆਂ ਹੋਇਆਂ ਵੀ ਅਸੀਂ ਰਵਾਇਤੀ ਡੋਰ ਤੋਂ ਦੂਰ ਹੁੰਦੇ ਜਾ ਰਹੇ ਹਾਂ ਤੇ ਚਾਈਨਾ ਡੋਰ ਨੂੰ ਅਹਿਮੀਅਤ ਦੇ ਰਹੇ ਹਾਂ।
ਬਿਲਕੁਲ ਸਰ, ਮੈਂ ਇੱਕੋ ਹੀ ਚੀਜ਼ ਕਹਿਣਾ ਚਾਹਾਂਗਾ ਵੀ ਪੇਰੈਂਟਸ ਨੂੰ ਕਿ ਅਸੀਂ ਆਪਣੇ ਜਿਹੜੇ ਬੱਚੇ ਆ ਉਹਨਾਂ ਨੂੰ ਅਸੀਂ ਐਜੂਕੇਟਿਡ ਬਣਾਉਣਾ ਚਾਹੁੰਦੇ ਆ ਕਿ ਕਾਤਲ ਬਣਾਉਣਾ ਚਾਹੁੰਦੇ ਆ। ਜੇ ਅਸੀਂ ਸਿਰਫ amritsar ਦੋ ਹਜ਼ਾਰ ਚੌਵੀ ਦੀ ਗੱਲ ਕਰੀਏ, ਇੱਕ ਚੌਦਾਂ ਸਾਲ ਦਾ ਬੱਚਾ, ਮਾਸੂਮ ਬੱਚਾ ਜਿਹੜਾ ਵਾ, ਉਹਦੇ ਗਲੇ ਦੇ ਡੋਰ ਫਿਰਦੀ ਆ ਤੇ ਉਹਦੀ ਡੈਥ ਹੋ ਜਾਂਦੀ ਹੈ। ਫਰਵਰੀ ਦੇ ਮਹੀਨੇ ਇੱਕ ਬੇਟੀ ਛੇ ਸਾਲ ਦੀ ਬਾਈਕ ਦੇ ਅੱਗੇ ਆਪਣੇ ਫਾਦਰ ਦੇ ਅੱਗੇ ਬੈਠੀ ਹੁੰਦੀ ਹੈ, ਉਹ ਜਦੋਂ ਵਾਪਸ ਆ ਰਹੇ ਨੇ ਕੰਮ ਤੋਂ ਜਾਂ ਮਾਰਕੀਟ ਤੋਂ ਤੇ ਉਹਦੇ ਗਲੇ ਤੇ ਫਿਰਦੀ ਹੈ ਤੇ ਉਹਦੀ ਡੈਥ ਹੋ ਜਾਂਦੀ।
ਸਾਡਾ ਆਪਣਾ ਦੋਸਤ ਸਾਡਾ ਆਪਣਾ ਦੋਸਤ ਸੀ ਜਿਮ ਦਾ, ਜਿਮ ਵਾਲਾ ਵੀਰ ਸਾਡਾ ਹੈ।
ਤੀਸਰੇ ਨੰਬਰ ਤੇ ਬਿਲਕੁਲ ਸਰ, ਮੈਂ ਉਹ ਗੱਲ ਕਰ ਰਿਹਾ ਕਿ ਦੋ ਮਹੀਨੇ ਪਹਿਲਾਂ ਦਾ ਇੰਸਟਾ ਤੇ ਥਿੰਕਸ ਹੋ ਗਈ, ਅਕਤੂਬਰ ਦੇ ਮੰਥ ਦੀ ਇਹ ਗੱਲ ਹੈ ਕਿ ਉਹਦੀ ਇੱਕ ਛੋਟਾ ਜਿਹਾ ਬੱਚਾ ਵਾ, ਉਹਨਾਂ ਦੀ ਵਾਈਫ ਤੇ ਕੀ ਬੀਤੀ ਹੈ, ਉਹਨਾਂ ਦੇ ਮਦਰ ਤੇ ਕੀ ਬੀਤੀ ਹੈ। ਕੀ ਸਰਕਾਰ ਉਹਨਾਂ ਨੂੰ ਜਾਂ ਵਿਭਾਗ ਜਿਨ੍ਹਾਂ ਦੀ ਡਿਊਟੀ ਲਗਾਈ ਗਈ ਹੈ ਚਾਈਨਾ ਡੋਰ ਬੰਦ ਕਰਨ ਦੀ, ਕੀ ਉਹਨਾਂ ਦੇ ਪਰਿਵਾਰ ਨੂੰ ਖੁਸ਼ੀਆਂ ਵਾਪਸ ਲਿਆ ਸਕਦੇ ਆ, ਉਹਨਾਂ ਨੂੰ ਬੱਚਿਆਂ ਨੂੰ ਵਾਪਸ ਕਰ ਸਕਦੇ ਆ ਜਿਹੜੇ ਜਿਨ੍ਹਾਂ ਦੀ ਮੌਤ ਹੋ ਗਈ ਹੈ? ਤੇ ਇੱਥੇ ਮੈਂ ਕਹਾਂਗਾ ਕਿ ਪੇਰੈਂਟਸ ਨੂੰ ਹੁਣ ਜਾਗਰੂਕ ਹੋਣ ਦੀ ਲੋੜ ਹੈ। ਅਸੀਂ ਆਪਣੇ ਬੱਚਿਆਂ ਨੂੰ ਕਾਤਲ ਨਾ ਬਣਾਈਏ, ਅਸੀਂ ਐਜੂਕੇਟਿਡ ਬਣਾਈਏ। ਅਸੀਂ ਅਸੀਂ ਇਹ ਨਹੀਂ ਕਹਿੰਦੇ ਕਿ ਗੁੱਡੀ ਨਾ ਉਡਾਓ, ਗੁੱਡੀ ਉਡਾਓ ਤੁਸੀਂ ਇਹ ਡੋਰ ਦੇ ਨਾਲ। ਇਹ ਅਸੀਂ ਰਵਾਇਤੀ ਡੋਰ ਹੈ ਜਿਹੜੀ ਸੱਭਿਆਚਾਰਕ ਡੋਰ, ਅਸੀਂ ਵੀ ਇਹਦੇ ਨਾਲ ਉਡਾਉਂਦੇ ਰਹੇ ਹਾਂ। ਅਸੀਂ ਕਿਉਂ ਇੱਕ ਹਥਿਆਰ ਪਰਚੇਜ਼ ਕਰ ਰਹੇ ਹਾਂ? ਇਹ ਇੱਕ ਹਥਿਆਰ ਹੈ। ਇਹ ਮੈਂ ਕਹਾਂਗਾ ਵੀ ਇਹ ਡੋਰ ਨਹੀਂ ਹੈ, ਇੱਕ ਹਥਿਆਰ ਬਣ ਚੁੱਕਾ ਵਾ ਜਿਹੜਾ ਕਿ ਆਮ ਵਿਕ ਰਿਹਾ ਗਲੀ ਮਹੱਲਿਆਂ ਦੇ ਵਿੱਚ।
ਬੱਚਿਆਂ ਦੇ ਸਾਹਮਣੇ ਮਾਂ ਬਾਪ ਮਾਂ ਬਾਪ ਵੀ ਜਿਹੜੇ ਮਜਬੂਰ ਹੋ ਜਾਂਦੇ ਨੇ। ਇਹ ਚਾਈਨਾ ਡੋਰ ਬੱਚੇ ਆਂਦੇ ਨੇ ਚਾਈਨਾ ਡੋਰ ਹੀ ਚਾਹੀਦੀ ਹੈ, ਤੇ ਮਾਂ ਬਾਪ ਦੀ ਮਜਬੂਰੀ ਬਣ ਜਾਂਦੀ ਹੈ। ਉਹ ਪਤਾ ਨਹੀਂ ਕਿਹੜੇ ਹਾਲਾਤਾਂ ਦੇ ਵਿੱਚ ਕਿੱਥੋਂ ਲੈ ਕੇ ਆਉਂਦੇ ਨੇ ਤੇ ਬੱਚੇ ਨੂੰ ਆਂਦੇ ਜੀ ਲਓ ਜੀ ਚਾਈਨਾ ਡੋਰ।
ਦੇਖੋ ਜੀ, ਤੇ ਮੈਂ ਸਿੱਧਾ ਤੁਹਾਨੂੰ ਜਵਾਬ ਦੇਵਾਂਗਾ, ਕੱਲ ਨੂੰ ਬੱਚਾ ਕਹੇਗਾ ਮੈਨੂੰ ਦਨਾਲੀ ਚਾਹੀਦੀ ਆ ਜਾਂ ਮੈਂ ਪਿਸਟਲ ਚਾਹੀਦੀ ਆ, ਤੇ ਮਾਪਿਓ ਲਿਆ ਦੇਣਗੇ? ਨਹੀਂ ਨਾ ਲਿਆ ਕੇ ਦਿੰਦੇ। ਇਸੇ ਤਰੀਕੇ ਦੇ ਨਾਲ ਜੋ ਮਾਪਿਓ ਕਹਿਣਗੇ ਵੀ ਨਹੀਂ ਇਹਦੇ ਨਾਲ ਕਿਸੇ ਦੀ ਮੌਤ ਹੋਣੀ ਆ, ਭਾਵੇਂ ਬੱਚਾ ਜਿੰਨਾ ਮਰਜ਼ੀ ਰੋਏ। ਹੁਣ ਅਸੀਂ ਵੀ ਬੱਚਿਆਂ ਵਾਲੇ ਹੈਗੇ ਆ, ਸਾਡਾ ਵੀ ਬੱਚਾ ਜਦੋਂ ਸਾਨੂੰ ਕੱਲ ਨੂੰ ਕਹੇਗਾ ਡੋਰ ਲਿਆ ਦਿਓ, ਡੋਰ ਦੇ ਵਿੱਚ ਤੇ ਹਥਿਆਰ 'ਚ ਅੱਜ ਕੱਲ ਕੋਈ ਫਰਕ ਨਹੀਂ ਰਹਿ ਗਿਆ। ਤੁਸੀਂ ਦੇਖੋ ਵੀ ਸਾਨੂੰ ਨਹੀਂ ਪਤਾ ਜਿਹੜੇ ਚਾਈਨਾ ਡੋਰ ਦੇ ਨਾਲ ਕਿਸੇ ਨੇ ਜਦੋਂ ਗੁੱਡੀ ਉਡਾਣੀ ਹੈ, ਉਹਦੇ ਨਾਲ ਅੱਗੇ ਕਿੰਨੇ ਮੌਤ ਹੋਏ ਆ। ਇਸੇ ਕਰਕੇ ਜਾਣੇ ਅਣਜਾਣੇ ਦੇ ਵਿੱਚ ਅਸੀਂ ਕਾਤਲ ਬਣਦੇ ਜਾ ਰਹੇ ਹਾਂ। ਪੇਰੈਂਟਸ ਨੂੰ ਜਾਗਰੂਕ ਹੋਣ ਦੀ ਲੋੜ ਹੈ। ਮੈਂ ਹੱਥ ਜੋੜ ਕੇ ਸਾਰੇ ਮਾਪਿਆਂ ਨੂੰ ਅਪੀਲ ਕਰਦਾ ਕਿ ਤੁਸੀਂ ਜਿਹੜਾ ਵਾ ਆਪਣੀ ਪੁਰਾਤਨ ਡੋਰ ਲਿਆ ਕੇ ਦਿਓ ਬੱਚਿਆਂ ਨੂੰ, ਤਾਂ ਕਿ ਤੁਸੀਂ ਆਪਣੇ ਤੁਹਾਡੇ ਬੱਚੇ ਜਿਹੜੇ ਆ ਕਾਤਲ ਨਾ ਬਣ ਸਕਣ।
ਡਾਕਟਰ ਸਾਹਿਬ, ਠੱਲ ਨਹੀਂ ਪੈਂਦੀ। ਤੁਸੀਂ ਬੜੇ ਚਿਰਾਂ ਤੋਂ ਇਸ ਤਰ੍ਹਾਂ ਹ- ਹਮੇਸ਼ਾ ਹੀ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਰੋਡ ਦੇ ਉੱਤਰ ਆਉਂਦੇ ਹੋ, ਤੁਹਾਡੇ ਨਾਲ ਸਮਾਜ ਸੇਵੀ ਸੰਸਥਾਵਾਂ ਉਤਰਦੀਆਂ ਨੇ, ਠੱਲ ਨਹੀਂ ਪੈਂਦੀ। ਦਾਅਵੇ ਤੇ ਹਵਾ ਦੇ ਵਿੱਚ ਵਾਅਦੇ ਰਹਿ ਜਾਂਦੇ ਨੇ। ਪੁਲਿਸ ਪ੍ਰਸ਼ਾਸਨ ਆਂਦੀ ਅਸੀਂ ਠੱਲ ਪਾਤੀ, ਇੰਨੀ ਡੋਰ ਫੜੀ ਹੈ, ਇੰਨੀ ਡਰੋਨ ਤਾਂ ਹੀ ਚਲਾਏ ਜਾ ਰਹੇ ਨੇ ਹੁਣ, ਪਰ ਠੱਲ ਪੈਂਦੀ ਹੋਈ ਨਜ਼ਰ ਨਹੀਂ।
ਤੁਸੀਂ ਇਹ ਇੱਕ ਚੀਜ਼ ਦੇਖੋ ਸਰ, ਜਿਹੜਾ ਡਰੋਨ ਲਾਸਟ ਟਾਈਮ ਜਿਹੜਾ ਵਾ ਫੇਰ ਵੀ ਕੁਝ ਐਕਸ਼ਨ ਹੋਇਆ ਸੀ ਡਰੋਨ, ਐ ਕਿ ਤੁਸੀਂ ਮੈਨੂੰ ਕੋਈ ਇੱਕ ਤਾਂ ਵੀਡੀਓ ਦਿਖਾ ਦਿਓ ਕਿ ਪੁਲਿਸ ਪ੍ਰਸ਼ਾਸਨ ਨੇ ਡਰੋਨ ਦੇ ਨਾਲ ਕਿਸੇ ਨੂੰ ਫੜਿਆ ਹੋਇਆ। ਦੂਸਰੇ ਨੰਬਰ ਤੇ ਜਿੰਨੀ ਪਿਛਲੀ ਵਾਰ ਸਖਤੀ ਸੀ, ਪੇਰੈਂਟਸ ਤੇ ਵੀ ਐਕਸ਼ਨ ਲਿੱਤਾ ਗਿਆ ਸੀ, ਤੁਸੀਂ ਮੈਨੂੰ ਇੱਕ ਵਾਰੀ ਦਿਖਾ ਦਿਓ। ਹੁਣ ਲੋਹੜੀ ਆ ਰਹੀ ਹੈ ਨਾ, ਜੇ ਜਨਵਰੀ ਦੇ ਮਹੀਨੇ ਤੇ ਬਾਰਾਂ ਤੋਂ ਪੰਦਰਾਂ ਜਿਹੜੇ ਕਤਲ ਹੋ ਚੁੱਕੇ ਨੇ, ਹੋਰ ਹਾਲੇ ਪਤਾ ਨਹੀਂ ਕਿੰਨੇ ਕੁ ਹੋਣੇ ਆ। ਤੇ ਮੈਂ ਪ੍ਰਸ਼ਾਸਨ ਨੂੰ ਹੁਣ ਵੀ ਅਗਰ ਪੁਲਿਸ ਡੀਜੀਪੀ ਸਾਹਿਬ ਜਾਗ ਜਾਣ, ਕੋਈ ਕਮੇਟੀ ਬਣਾਉਣ, ਸਖਤ ਐਕਸ਼ਨ ਜਿਹੜੇ ਇਹਨਾਂ ਦੀਆਂ ਧਾਰਾਵਾਂ ਵਧਾ ਕੇ ਇਹਨਾਂ ਨੂੰ ਜ਼ਮਾਨਤ ਨਹੀਂ ਹੋਣੀ ਚਾਹੀਦੀ।
ਤੁਹਾਡੇ ਵੱਲੋਂ ਅੱਜ ਕਿਸ ਤਰ੍ਹਾਂ ਪ੍ਰੋਟੈਸਟ ਕੀਤਾ ਜਾ ਰਿਹਾ ਜੀ?
ਦੇਖੋ, ਅੱਜ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ, ਹੁਣੇ ਗਵਰਨਮੈਂਟ ਦੇ ਅਗੇਂਸਟ ਵੀ ਕਰ ਰਹੇ ਹਾਂ, ਚਾਈਨਾ ਡੋਰ ਦਾ ਵੀ ਅਸੀਂ ਪੁਤਲਾ ਸਾੜਾਂਗੇ। ਉਹਦੇ ਨਾਲ ਨਾਲ ਲੋਕਾਂ ਨੂੰ ਜਿਹੜਾ ਵਾ ਜਾਗਰੂਕ ਕਰ ਰਹੇ ਹਾਂ ਡੋਰ ਵੰਡ ਕੇ ਵੀ ਤੁਸੀਂ ਇਹ ਜਿਹੜੀ ਡੋਰ ਹੈਗੀ ਆ ਇਹਦੇ ਨਾਲ ਇਹਦੀ ਵਰਤੋਂ ਕਰਾਓ, ਆਪਣੇ ਬੱਚਿਆਂ ਨੂੰ ਇਹ ਡੋਰ ਲੈ ਕੇ ਦੇਵੋ ਤੇ ਜੇ ਤਾਂ ਕਿ ਜਿਹੜਾ ਵਾ ਤੁਹਾਡਾ ਬੱਚਾ ਕਾਤਲ ਨਾ ਅੱਗੇ ਜਾ ਕੇ ਬਣ ਸਕੇ।
ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ amritsar ਦੇ ਹਾਲ ਬਾਜ਼ਾਰ ਦੇ ਬਾਹਰ ਇਹ ਸਾਰੇ ਜਿਹੜੇ ਸਮਾਜ ਸੇਵੀ ਸੰਸਥਾਵਾਂ ਨੇ ਚਾਈਨਾ ਡੋਰ ਨੂੰ ਲੈ ਕੇ ਪ੍ਰੋਟੈਸਟ ਕਰ ਰਹੀਆਂ ਨੇ, ਰੋਸ ਧਰਨੇ ਦਿੱਤੇ ਜਾ ਰਹੇ ਨੇ। ਤਾਂ ਹਰ ਸਾਲ ਦੀ ਤਰ੍ਹਾਂ ਹੀ ਰੋਡ ਤੇ ਉਤਰਨਾ ਪੈ ਰਿਹਾ ਚਾਈਨਾ ਡੋਰ ਨੂੰ ਅਹ, ਬੰਦ ਕਰਵਾਉਣਾ।
ਦੇਖੋ ਜੀ, ਮੈਂ ਸਮਝਦਾ ਕਿ ਬੜੀ ਮਾੜੀ ਗੱਲ ਹੈ ਜਿਹੜੀ ਖੂਨੀ ਡੋਰ ਜਿਹੜੀ ਘਰ ਘਰ ਆ ਗਈ ਹੈ।
ਔਰ ਇਹਦੇ ਵਿੱਚ ਅਗਰ ਜੇ ਪ੍ਰਸ਼ਾਸਨ ਜ਼ਿੰਮੇਵਾਰ ਹੈ, ਆਪਾਂ ਸਰਕਾਰਾਂ ਨੂੰ ਜ਼ਿੰਮੇਵਾਰ ਕਹਿੰਦੇ ਆ, ਤੇ ਸਭ ਤੋਂ ਵੱਡੇ ਜ਼ਿੰਮੇਵਾਰ ਪਬਲਿਕ ਹੈ, ਅਸੀਂ ਲੋਕ ਆ ਜਿਹੜੇ ਅਸੀਂ ਇਹ ਡੋਰਾ ਲੈ ਕੇ ਆਪਣੇ ਬੱਚਿਆਂ ਨੂੰ ਦਿੰਦੇ ਆ, ਜਾਂ ਇਹ ਮਤਲਬ ਬਹੁਤ ਗਲਤ ਹੈ। ਔਰ ਮੈਂ ਜੋ ਆਪਣਾ ਧਿਆਨ ਚ ਲਿਆਂਦਾ ਕਿ ਦੇਖੋ, ਗੱਟੂ ਦੀ ਜਿਹੜੀ ਕੀਮਤ ਹੈ ਚਾਰ ਸੌ, ਪੰਜ ਸੌ, ਛੇ ਸੌ ਹੈ। ਇਹ ਗੱਟੂ ਜਿਹੜਾ ਇਹ ਬਰੇਲੀ ਦੀ ਡੋਰ ਲੈ ਲਓ ਜਾਂ ਗੈਂਡਾ ਦੀ ਡੋਰ ਲੈ ਲਓ, ਉਸ ਡੋਰਾਂ ਨਾਲੋਂ ਤਿੰਨ ਗੁਣਾ ਰੇਟ ਇਹਦਾ ਥੱਲੇ ਹੈ, ਜਿਸ ਕਰਕੇ ਲੋਕ ਇਹਨੂੰ ਖਰੀਦਦੇ ਨੇ।
ਪਰ ਇਹ ਧੜੱਲੇ ਨਾਲ ਸੇਲ ਹੋ ਰਹੀ ਹੈ ਤੇ ਬਲੈਕ ਦੇ ਵਿੱਚ ਵੀ ਮਿਲਦੇ ਨੇ, ਦੋ ਨੰਬਰ ਦੇ ਵਿੱਚ ਯਾਨੀ ਕਿ ਚਾਈਨਾ ਡੋਰ ਮਿਲਣੀ ਸ਼ੁਰੂ ਹੋਈ ਹੈ।
ਦੇਖੋ ਜੀ, ਅਗਰ ਜੇ ਦੋ ਨੰਬਰ ਦੇ ਵਿੱਚ ਵੀ ਵਿਕਦਾ ਨਾ, ਤਾਂ ਜੋ ਸਾਨੂੰ ਸੁਣਨ ਚ ਆਉਂਦਾ, ਪਤਾ ਲੱਗਦਾ ਛੇ ਸੱਤ ਸੌ ਤੋਂ ਵੱਧ ਨਹੀਂ ਵਿਕਦਾ। ਔਰ ਜਿਹੜੀ ਬਰੇਲੀ ਦੀ ਚਰਖੀ ਹੈ, ਉਹਦੀ ਤਾਂ ਸਟਾਰਟਿੰਗ ਹੀ ਪੰਦਰਾਂ ਅਠਾਰਾਂ ਸੌ ਤੋਂ ਹੈਗੀ ਹੈ, ਜਿਹੜੀ ਲੋਕਾਂ ਦੀ ਪਹੁੰਚ ਤੋਂ ਬਾਹਰ ਹੈਗੀ ਹੈ। ਜਿਸ ਦੇਖੋ, ਜਦੋਂ ਅੱਜ ਕੱਲ ਬਾਜ਼ਾਰਾਂ 'ਚ ਕੰਪੀਟੀਸ਼ਨ ਹੁੰਦੇ ਆ ਨਾ, ਜਿੱਦਾਂ ਮੇਰੇ ਵਰਗੇ ਨੇ ਕੋਈ ਸ਼ੋਰੂਮ ਖੋਲ ਲਿਆ, ਮੈਂ ਇੱਕ ਜੈਕਟ ਦੀ ਕੀਮਤ ਰੱਖਤੀ ਪੰਦਰਾਂ ਹਜ਼ਾਰ ਤੇ ਉਹਦੀ ਲਾਲੀ ਭਾਜੀ ਤੁਸੀਂ ਕੀਮਤ ਰੱਖਤੀ ਛੇ ਹਜ਼ਾਰ, ਤੇ ਲੋਕਾਂ ਨੇ ਤੁਹਾਡੇ ਕੋਲ ਜੈਕਟ ਲੈਣੀ ਆ ਗਏ। ਤੋਂ ਐਸੇ ਕਰਕੇ ਮੈਂ ਜਿਹੜੇ ਭਰਾ ਨੇ ਸਾਡੇ ਪਤੰਗਬਾਜ਼ੀ ਵਾਲੇ, ਜਿਹੜੇ ਪਤੰਗਾ ਗੁੱਡੀਆਂ ਵੇਚਦੇ ਨੇ, ਡੋਰਾਂ ਵੇਚਦੇ ਨੇ, ਇੱਕ ਦੋ ਸਾਲ ਘਾਟਾ ਖਾ ਲਓ, ਲੇਕਿਨ ਆਹ ਆਪਣੀ ਡੋਰ ਦੀ ਜਿਹੜੀ ਕੀਮਤ ਜਿਹੜੀ ਅੱਧੇ ਤੋਂ ਅੱਧੇ ਰੇਟ ਕਰ ਦਿਓ, ਜਿਹਦੇ ਨਾਲ ਲੋਕ ਤੁਹਾਡੇ ਕੋਲ ਡੋਰਾ ਖਰੀਦਣ। ਔਰ ਨਾਲ ਹੀ ਨਾਲ ਆਹ ਡੋਰ ਜਿੱਥੇ ਬਣਦੀ ਹੈ ਚਾਈਨਾ ਦੀ, ਜਿਹੜੀ ਲੁਧਿਆਣੇ, ਜਿੱਦਾਂ ਸ਼ੁਕਲਾ ਜੀ ਨੇ ਦੱਸਿਆ ਕਿ ਲੁਧਿਆਣੇ ਬਣਦੀ ਹੈ, ਸਭ ਤੋਂ ਪਹਿਲੇ ਤੇ ਉਹ ਫੈਕਟਰੀਆਂ ਜਿਹੜੀਆਂ ਸੀਜ਼ ਹੋਣੀਆਂ ਚਾਹੀਦੀਆਂ, ਸੀਲ ਹੋਣੀਆਂ ਚਾਹੀਦੀਆਂ ਪੂਰੀ ਤਰ੍ਹਾਂ, ਔਰ ਉਹਨਾਂ ਤੇ ਵੱਡੀਆਂ ਤੋਂ ਵੱਡੀਆਂ ਧਾਰਾਵਾਂ ਲਾ ਕੇ ਉਹਨਾਂ ਨੂੰ ਅੰਦਰ ਭੇਜ ਦੇਣਾ ਚਾਹੀਦਾ ਕਿ ਜਿਹਦੇ ਨਾਲ ਸਾਡਾ ਪੰਜਾਬ ਖਤਮ ਹੋਣ ਤੇ ਆਇਆ, ਉਹ ਬਚ ਜਾਵੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤਾਂ ਤਸਵੀਰਾਂ amritsar ਦੇ ਹਾਲ ਬਾਜ਼ਾਰ ਦੀਆਂ ਨੇ, ਜਿੱਥੇ ਚਾਈਨਾ ਡੋਰ ਯਾਨੀ ਕਿ ਮੌਤ ਦੀ ਡੋਰ ਨੂੰ ਠੱਲ ਪਾਉਣ ਵਾਸਤੇ amritsar ਦੇ ਵਿੱਚ ਸਮਾਜ ਸੇਵੀ ਅਹ, ਜਿਹੜੀਆਂ ਸੰਸਥਾਵਾਂ ਨੇ ਰੋਡ ਦੇ ਉੱਤਰ ਆਈਆਂ ਨੇ, ਪਰ ਹਰ ਸਾਲ ਦੀ ਤਰ੍ਹਾਂ ਪ੍ਰਸ਼ਾਸਨ ਵੱਲੋਂ ਵੱਡੇ ਵਾਅਦੇ ਤੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਕਿ ਚਾਈਨਾ ਡੋਰ ਨੂੰ ਠੱਲ ਪਾਈ ਜਾ ਰਹੀ ਹੈ। ਜੇ ਠੱਲ ਪਾਈ ਹੁੰਦੀ ਤਾਂ ਅੱਜ ਇਹਨਾਂ ਨੂੰ ਲੋ- ਚਾਈਨਾ ਡੋਰ ਨੂੰ ਬੰਦ ਕਰਵਾਉਣ ਵਾਸਤੇ ਰੋਡ ਦੇ ਉਤਰਨ ਦੀ ਲੋੜ ਨਾ ਪੈਂਦੀ। ਤਾਂ ਸਾਡੀ ਵੀ ਅਪੀਲ ਹੈ ਕਿ ਚਾਈਨਾ ਡੋਰ ਦੀ ਵਰਤੋਂ ਨਹੀਂ ਹੋਣੀ ਚਾਹੀਦੀ, ਰਵਾਇਤੀ ਡੋਰਾਂ ਦੀ ਵਰਤੋਂ ਹੋਣੀ ਚਾਹੀਦੀ ਹੈ। ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਬਹੁਤ ਸਾਰੀਆਂ ਮੌਤਾਂ ਹੁੰਦੀਆਂ ਨੇ, ਬੇਜ਼ੁਬਾਨ ਪੰਛੀ ਦਾ ਹੀ ਮਾਰੇ ਜਾਂਦੇ ਨੇ, ਪਰ ਅਸੀਂ ਨਹੀਂ ਸੁਧਰਦੇ ਪਏ, ਸਾਨੂੰ ਸੁਧਰਨਾ ਪੈਣਾ ਹੈ। ਮਾਪਿਆਂ ਨੂੰ ਵੀ ਚਾਹੀਦਾ ਕਿ ਆਪਣੇ ਮਾਪ- ਬੱਚਿਆਂ ਨੂੰ ਜਿਹੜੀ ਹੈ ਚਾਈਨਾ ਡੋਰ ਤੋਂ ਵਰਤੋਂ ਦੇ ਵਿੱਚ ਲਿਆਉਣ ਤੋਂ ਨਸੀਹਤ ਦੇਣੀ ਚਾਹੀਦੀ ਹੈ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ on air ਚੈਨਲ ਦੇ ਨਾਲ।